ਮੈਂ ਏਹਾ ਆਸ, ਏਹੋ ਆਧਾਰ, Tera Ek Naam Taare Sansar, ਤੇਰਾ ਏਕ ਨਾਮ।
ਘਰ ਜਿਹੜਾ ਸੂਖਮ ਹੈ। ਨੌ ਘਰ ਜਿਹੜੇ ਮਾਸ ਦੇ ਬਣੇ ਹਨ, 10ਵਾਂ ਸੂਖਮ ਹੈ ਜੋ ਖਾਲੀ ਖਲਾ ਹੈ। ਸੂਖਮ ਜਿੰਨਾ ਵੀ ਅਸੀਂ ਦੇਖ ਰਹੇ ਹਾਂ, ਖਾਲੀ ਖਲਾ। ਇਸੇ ਤਰ੍ਹਾਂ ਜਿਹੜਾ ਸਾਡਾ ਇਹ ਸਿਰ ਹੈ, ਸਿਰ ਦੇ ਅੰਦਰ ਵੀ ਇਹ ਜਿਹੜਾ ਪੁੱਠਾ ਆਕਾਸ਼, ਜਿਸ ਤਰ੍ਹਾਂ ਸਾਨੂੰ ਲੱਗਦਾ ਵੀ ਪੁੱਠਾ ਤਵਾ ਜਿਸ ਤਰ੍ਹਾਂ ਹੁੰਦਾ ਹੈ, ਆਕਾਸ਼ ਇਸ ਤਰ੍ਹਾਂ ਬਣਿਆ ਹੈ। ਤੋ ਇਸੇ ਤਰ੍ਹਾਂ ਸਾਡਾ ਸਿਰ ਵੀ ਆਕਾਸ਼ ਦੀ ਤਰ੍ਹਾਂ ਹੈ। ਇਸ ਨੂੰ 10ਵਾਂ ਆਕਾਸ਼ ਕਿਹਾ। ਇਹਦੇ ਅੰਦਰ ਵੀ ਖਾਲੀ ਖਲਾ ਹੈ। ਤੋ ਮਨ ਜਦੋਂ ਆਗਿਆ ਚੱਕਰ ਤੇ ਨਾਭੀ ਤੋਂ ਪਹੁੰਚਦਾ ਹੈ, ਛੇ ਘਰਾਂ ਨੂੰ ਪਾਰ ਕਰਕੇ, ਭਰਵੱਟਿਆਂ ਤੋਂ ਥੋੜਾ ਜਿਹਾ ਉੱਪਰ ਜਿੱਥੇ ਮਨ ਦਾ ਘਰ ਹੈ, ਇੱਥੇ ਬਹਿੰਦਾ ਜਦੋਂ ਦਰ ਤੇ, ਇੱਥੋਂ ਫਿਰ ਅਨਹਦ ਸ਼ਬਦ ਜਿਹੜੇ ਇਸ ਨੂੰ ਸੁਣਨੇ ਸ਼ੁਰੂ ਹੋ ਜਾਂਦੇ, ਤੇਜ਼ ਹੋ ਜਾਂਦੇ। ਅਨਹਦ ਸ਼ਬਦ ਤਾਂ ਸੁਣਦੇ ਹੀ ਇੱਥੇ ਆਉਂਦਾ, ਪਰ ਜਦੋਂ ਦਰ ਤੇ ਆ ਜਾਂਦਾ, ਉੱਥੇ ਅਨਹਦ ਸ਼ਬਦ ਵਜੇ ਦਿਨ ਰਾਤੀ, ਗੁਰਮਤੀ ਸ਼ਬਦ ਸੁਣ, ਗੁਰੂ ਦੀ ਮੱਤ ਲਈ ਹੁੰਦੀ ਹੈ ਤੇ ਸ਼ਬਦ ਜਿਹੜੇ ਉੱਚੇ ਉੱਚੇ ਸੁਣਨੇ ਸ਼ੁਰੂ ਹੋ ਜਾਂਦੇ ਆ। ਤੋ ਇਹ ਮਨ ਜਿਹੜਾ ਹੈ, ਇਸ ਸ਼ਬਦ ਨੂੰ ਸੁਣਦਾ ਸੁਣਦਾ ਦਰ ਤੋਂ ਘਰ ਦੇ ਵਿੱਚ ਚਲਾ ਜਾਂਦਾ ਹੈ। ਇਹ ਇਹਦੇ ਵਾਸਤੇ ਹੀ ਬਣਾਇਆ ਹੈ ਮਾਲਕ ਨੇ। ਜਦੋਂ ਇਹ ਹਰੀ ਦਾ ਜਨ ਬਣ ਜਾਂਦਾ ਹੈ, ਫਿਰ ਮਾਲਕ ਕਹਿੰਦਾ, ਤੂੰ ਇੱਥੇ ਬੈਠ, ਇੱਥੇ ਬੈਠ ਕੇ ਫਿਰ ਤੂੰ ਸ਼ਬਦਾਂ ਨੂੰ ਸੁਣ, ਆਪਣੇ ਸਿੰਘਾਸਨ ਤੇ ਬੈਠ, ਇੱਥੇ ਤੈਨੂੰ ਤੱਤੀ ਵਾ ਨਹੀਂ ਲੱਗੀ। ਇਹ ਨੌ ਦਰ ਫਿਰ ਪੂਰੀ ਤਰ੍ਹਾਂ ਬੰਦ ਹੋ ਜਾਂਦੇ। ਇੱਥੇ ਜਤ ਸਤ ਸੰਤੋਖ, ਦਇਆ, ਧਰਮ, ਨਿਮਰਤਾ, ਸਹਿਨਸ਼ੀਲਤਾ, ਇਹਨਾਂ ਦਾ ਪਹਿਰਾ ਲੱਗ ਜਾਂਦਾ ਨੌ ਦਰਾਂ ਦੇ ਉੱਤੇ। ਇੱਥੋਂ ਮਨ ਫਿਰ ਬਾਹਰ ਨਹੀਂ ਜਾਂਦਾ। ਜਿਸ ਤਰ੍ਹਾਂ ਕੋਈ ਦਰ ਦੇ ਉੱਤੇ ਬਰਛਿਆਂ ਵਾਲੇ ਪਹਿਰੇ ਤੇ ਲਾ ਦਿੰਦੇ ਆਪਾਂ, ਗੁਰੂ ਘਰ ਦੇ ਵਿੱਚ ਖੜੇ ਹੁੰਦੇ, ਤੋ ਇਸ ਤਰ੍ਹਾਂ ਇੱਥੇ ਦਰਾਂ ਤੇ ਪਹਿਰਾ ਲੱਗ ਜਾਂਦਾ ਹੈ ਤੇ ਇੱਥੋਂ ਫਿਰ ਮਨ ਬਾਹਰ ਨਹੀਂ ਜਾਂਦਾ। ਕਿਤੇ ਦਇਆ ਖੜੀ ਹੈ, ਕਿਤੇ ਧਰਮ ਖੜਾ ਹੈ, ਕਿਤੇ ਹਿੰਮਤ ਖੜੀ ਹੈ। ਤੋ ਇਸ ਤਰ੍ਹਾਂ ਇਹ ਮਨ ਜਿਹੜਾ ਮਾਇਆ, ਇਹਨੂੰ ਲੈ ਕੇ ਨਹੀਂ ਜਾ ਸਕਦੇ ਇੱਥੋਂ। ਤੇ ਨੌ ਦਰ ਇਹਦੇ ਵਾਸਤੇ ਬੰਦ ਹੋ ਗਏ, ਫਿਰ ਇਸ ਨੂੰ 10ਵੇਂ ਘਰ ਦੇ ਵਿੱਚ ਵਾਸਾ ਮਿਲ ਜਾਂਦਾ ਹੈ। ਤੋ ਇਹ ਥਿਰ ਘਰ ਨੂੰ ਪਰਸਨਲ ਘਰ ਕਿਹਾ ਹੈ, 10ਵਾਂ ਆਕਾਸ਼ ਕਿਹਾ ਹੈ, 10ਵਾਂ ਗਗਨ ਕਿਹਾ ਹੈ, ਮੰਦਰ ਕਿਹਾ ਹੈ, ਮਸਜਿਦ ਕਿਹਾ ਹੈ, ਗੁਰਦੁਆਰਾ ਕਿਹਾ ਹੈ।
ਤੋ ਇਹ ਥਿਰ ਘਰ ਦੇ ਵਿੱਚ ਜਦੋਂ ਬੈਠ ਕੇ ਅਸੀਂ ਅਨਹਦ ਸ਼ਬਦ ਸੁਣਦੇ ਹਾਂ, ਹਰੀ ਦੇ ਜਨ ਬਣ ਜਾਂਦੇ ਹਾਂ, ਫਿਰ ਸਾਡੇ ਕਾਰਜ ਜਿਹੜੀ ਇਹ ਦਇਆ, ਧਰਮ, ਨਿਮਰਤਾ ਜਾਂ ਸਤ ਸੰਤੋਖ, ਇਹ ਧੌਲ ਧਰਮ ਜਿਹੜਾ ਦਇਆ ਦਾ ਪੁੱਤਰ ਹੈ, ਇਹ ਸਾਰੇ ਰੱਖਿਆ ਚੱਕਰ ਫਿਰ ਇਸ ਜਨ ਦੀ, ਇਸ ਰਾਜੇ ਦੀ ਸੇਵਾ ਵਿੱਚ ਆ ਜਾਂਦੇ। ਇਹ ਮਨ ਜਿਹੜਾ ਥਿਰ ਘਰ ਦਾ ਰਾਜਾ, ਇਹਦਾ ਤਖਤ ਹੈ, ਇਹ ਸੁਲਤਾਨ ਹੈ, ਇਹ ਪਾਤਸ਼ਾਹ ਦਾ ਬੇਟਾ ਹੈ, ਇਹ ਹਰੀ ਦਾ ਜਨ ਹੈ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰੂ ਫਿਰ ਮਾਇਆ ਨੂੰ ਕਹਿ ਕੇ ਇਹਨਾਂ ਦੇ ਕਾਰਜ ਸਵਾਰਦਾ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਇਹ ਵੀ ਦੁਸ਼ਟਾਂ ਨੂੰ ਵੀ ਦੂਰ ਕਰ ਦਿੰਦਾ। ਤੋ ਜਨ ਦੀ ਪੈਜ ਕਹਿੰਦੇ ਰੱਖੀ ਕਰਤਾਰੇ, ਸਾਡੀ ਪੈਜ ਵੀ ਰੱਖਦਾ ਹੈ। ਬਾਦਸ਼ਾਹ ਸਾਰੇ ਵਸ ਵਿੱਚ ਕਰ ਦਿੰਦਾ। ਅੰਮ੍ਰਿਤ ਨਾਮ ਮਹਾਰਸ ਪੀਨੇ, ਇਹ ਅੰਮ੍ਰਿਤ ਰੂਪੀ ਮਹਾਰਸ ਜਿਹੜਾ ਨਾਮ ਹੈ, ਉਸ ਨੂੰ ਪੀਣਾ ਸ਼ੁਰੂ ਕਰ ਦਿੰਦਾ। ਨਿਰਭਉ ਹੋਏ ਭਜੋ ਭਗਵਾਨ, ਉਹ ਨਿਰਭਉ ਨਿਰਵੈਰ ਹੋ ਕੇ ਪਰਮਾਤਮਾ ਦੇ ਨਾਮ ਦੀ ਬੰਦਗੀ ਕਰਦਾ ਰਹਿੰਦਾ ਹੈ। ਸਾਧ ਸੰਗਤ ਮਿਲ ਕੀਨੋ ਦਾਨ, ਉਹ ਸਾਧ ਸੰਗਤ ਵਿੱਚ ਮਿਲ ਕੇ ਫਿਰ ਪੁੰਨ ਦਾਨ ਕਰਦਾ ਹੈ, ਨਾਮ ਦਾ ਧਨ ਦਾ ਭੰਡਾਰਾ ਅੱਗੇ ਵੰਡਦਾ ਹੈ। ਤੋ ਉਦੋਂ ਅੱਖਾਂ ਹੋਰ ਹੁੰਦੀਆਂ ਹਨ ਜਦੋਂ ਸੰਤ ਜਨ, ਭਗਤ ਜਨ ਦੇਖਦੇ ਹਨ ਭਈ ਹਰੀ ਦਾ ਜਨ ਤਾਂ ਹੈ, ਪਰ ਇਸ ਦਾ ਮਨ ਕਿੱਥੇ ਬੈਠਾ ਹੈ? ਥਿਰ ਘਰ ਵਿੱਚ ਬੈਠਾ ਹੈ ਜਾਂ ਮਨ ਆਪਣੇ ਘਰ ਵਿੱਚ ਬੈਠਾ ਹੈ, ਜਾਂ ਇਸ ਦੇ ਮਨ ਘਰ ਵਿੱਚ ਕਾਮ ਵਾਸਨਾ ਬੈਠੀ ਹੈ, ਲੋਭ ਬੈਠਾ ਹੈ, ਮੋਹ ਬੈਠਾ ਹੈ, ਹੰਕਾਰ ਬੈਠਾ ਹੈ। ਤੋ ਦੇਖਣ ਵਾਲਾ ਗੁਰਮੁਖ ਦੱਸ ਦਿੰਦਾ ਵੀ ਇਹਦੇ ਕਾਮ ਵਾਸਨਾ ਹੈ, ਇਹਦੇ ਕ੍ਰੋਧ ਬੈਠਾ ਹੈ, ਇਹਦੇ ਲੋਭ ਬੈਠਾ ਹੈ, ਇਹਦੇ ਮੋਹ ਬੈਠਾ ਹੈ, ਇਹਦੇ ਹੰਕਾਰ ਬੈਠਾ ਹੈ। ਤੋ ਇਹ ਫਿਰ ਮਨ ਜਿਹੜਾ ਭੌਜਲ ਦੇ ਵਿੱਚ ਗਿਰਿਆ ਹੈ, ਫਿਰ ਇਹ ਕੋਈ ਹਰੀ ਦਾ ਸੰਤ ਨਹੀਂ, ਫਿਰ ਇਹ ਹਰੀ ਦਾ ਜਨ ਨਹੀਂ, ਫਿਰ ਤਾਂ ਇੱਕ ਸਧਾਰਨ ਪਸ਼ੂ ਵਰਗਾ ਜੀਵਨ ਹੈ ਇਸ ਦਾ, ਭਾਵੇਂ ਇਹ ਮਨੁੱਖ ਹੈ। ਪਰ ਜਦੋਂ ਇਹ ਮਨ ਆਪਣੇ ਘਰ ਵਿੱਚ ਬਹਿ ਕੇ ਅਨਹਦ ਸ਼ਬਦ ਸੁਣਦਿਆਂ ਸੁਣਦਿਆਂ ਆਪਣੇ ਥਿਰ ਘਰ ਦੇ ਵਿੱਚ ਆ ਜਾਂਦਾ ਹੈ, ਤਾਂ ਥਿਰ ਘਰ ਵਿੱਚ ਜਦੋਂ ਇਹ ਬੈਠ ਜਾਂਦਾ, ਨੌ ਬੰਦ ਹੋ ਜਾਂਦੇ, 10ਵਾਂ ਖੁੱਲ੍ਹ ਜਾਂਦਾ ਹੈ। ਤੋ ਇਸ ਤਰ੍ਹਾਂ ਗੁਰੂ ਪਿਆਰਿਓ ਫਿਰ ਇਹ ਸੰਤ ਪਦਵੀ ਤੇ ਹਰੀ ਦਾ ਜਨ ਬਣ ਕੇ, ਸੇਵਕ ਬਣ ਕੇ ਫਿਰ ਪੁੰਨ ਦਾਨ ਵੀ ਕਰਦਾ ਹੈ, ਆਪ ਜਪਦਾ ਤੇ ਦੂਜਿਆਂ ਨੂੰ ਜਪਾਉਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਗੁਰੂ ਪਿਆਰੇ।